ਬਾਤ ਤੇ ਜਿਹੜੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਭਾਈਚਾਰੇ ਵੱਲੋਂ, ਦੇਖ ਸਕਦੇ ਹੋ ਜਿਹੜਾ।
BHANA_SIDHU ਮੁਰਦਾਬਾਦ!
ਪ੍ਰਧਾਨ ਜੀ ਆਇਓ।
ਮਸੀਹ ਏਕਤਾ, ਮਸੀਹ ਏਕਤਾ जो हमसे टकराएगा, वो हमसे टकराएगा।
ਥੋੜਾ ਪਿੱਛੇ ਆਈਏ। ਇਹ ਬੰਦੇ ਸਿਰੇ ਦੇ ਗਲਤ ਨੇ ਬੰਦੇ।
ਓਏ ਇੱਕ ਮਿੰਟ ਰੁਕੋ ਭਾਜੀ, ਨਾਰੇ ਲਗਾ ਦੋ, ਫੋਟੋ ਕਰ ਲਈ ਇੱਕ ਮਿੰਟ।
ਆਇਓ ਪ੍ਰਧਾਨ ਜੀ,
ਥੋੜਾ ਆਇਓ ਪਿੱਛੇ ਯਾਰ।
ਪ੍ਰਧਾਨ ਜੀ ਆਇਓ।
ਮਾਨਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ,
ਤੇਜਸਵੀ ਮਾਨਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਪਿੱਛੇ ਕਰ ਲੈ ਫੋਨ, ਫੋਨ ਪਿੱਛੇ ਕਰ ਲੈ ਫੋਨ।
ਪੰਜਾਬ ਬਚਾਓ ਮੋਰਚਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਪਿਛਲੇ ਦੋ ਮਹੀਨਿਆਂ ਤੋਂ ਪੰਜਾਬ ਬਚਾਓ ਮੋਰਚੇ ਦਾ ਮੁਖੀ ਤੇਜਸਵੀ ਮਿਨਹਾਸ, ਜਿਹੜਾ ਕਿ ਈਸਾਈ ਭਾਈਚਾਰੇ ਦੇ ਪ੍ਰਚਾਰਕਾਂ ਦੇ ਪ੍ਰਤੀ ਕੂੜ ਪ੍ਰਚਾਰ ਕਰਦਾ ਆ ਰਿਹਾ, ਇਹਨੇ ਆਪਣੇ ਨਾਲ ਹਿੰਦੂ ਸਿੱਖ ਜਥੇਬੰਦੀਆਂ ਨੂੰ ਵਰਗਲਾ ਕੇ ਈਸਾਈ ਭਾਈਚਾਰੇ ਦੇ ਪ੍ਰਤੀ ਕੂੜ ਪ੍ਰਚਾਰ ਨੂੰ ਪ੍ਰਚਾਰਿਆ ਆ।
ਅੱਲਾ ਸਾਰਿਆਂ ਨੇ ਲਾਤਾ ਮਾਈਕ ਨੂੰ। ਤੂੰ ਹੀ ਕੰਮ ਜਾਣ ਕੇ ਖਰਾਬ ਕਰਦਾ ਹੈ। ਚੰਗਾ ਭਲਾ ਕਰਨ ਡਿਆ।
ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਜਿਹੜਾ ਇਹਨੇ ਪਿਛਲੇ ਤਿੰਨ ਤਰੀਕ ਨੂੰ ਈਡੀ ਦਫ਼ਤਰ ਦੇ ਬਾਹਰ ਸਾਡੇ ਸਤਿਕਾਰਯੋਗ ਪਾਸਟਰ ਸਾਹਿਬਾਨਾਂ ਦੇ ਪੁਤਲੇ ਫੂਕੇ ਆ, ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ, ਤੁਸੀਂ ਸਾਨੂੰ ਤਾਂ ਰੋਕ ਲੈਂਦੇ ਹੋ ਕਿ ਤੁਸੀਂ ਮੰਗ ਪੱਤਰ ਨਹੀਂ ਦੇਣਾ, ਤੁਸੀਂ ਧਰਨਾ ਨਹੀਂ ਲਾਉਣਾ, ਤੁਸੀਂ ਪ੍ਰੈਸ ਕਾਨਫਰੰਸ ਨਹੀਂ ਕਰਨੀ, ਉਹਨਾਂ ਬੰਦਿਆਂ ਨੂੰ ਤੁਸੀਂ ਪ੍ਰਮੋਟ ਕਰਦੇ ਹੋ। ਅਸੀਂ ਦੋ ਦਿਨ ਦਾ ਪ੍ਰਸ਼ਾਸਨ ਨੂੰ ਅਲਟੀਮੇਟਮ ਦਿੰਨੇ ਆ, ਜੇਕਰ ਸੋਮਵਾਰ ਸਵੇਰੇ ਗਿਆਰਾਂ ਵਜੇ ਤੋਂ ਪਹਿਲਾਂ ਇਹਨਾਂ ਤਿੰਨ ਬੰਦਿਆਂ ਦੀ, ਭਗਤ ਸਿੰਘ ਦੁਆਬੀ, ਤੇਜਸਵੀ ਮਿਨਹਾਸ ਤੇ BHANA_SIDHU ਦੇ ਖਿਲਾਫ ਗ੍ਰਿਫਤਾਰੀ ਨਹੀਂ ਹੁੰਦੀ, ਇਹਨਾਂ ਨੂੰ ਸਲਾਖਾਂ ਪਿੱਛੇ ਨਹੀਂ ਸਿੱਟਿਆ ਜਾਂਦਾ, ਤੇ ਅਸੀਂ ਪੂਰਨ ਤੌਰ ਤੇ PAP ਚੌਂਕ ਜਾਮ ਕਰਾਂਗੇ।
ਇਹ ਇਹ ਜਿਹੜੇ ਬੰਦੇ ਤਿੰਨੇ ਬੰਦੇ ਆ, ਇਹ ਲੋਕਾਂ ਨੂੰ ਗੁੰਮਰਾਹ ਕਰਕੇ।
ਭਾਜੀ ਆਪਣਾ ਆਪਣਾ ਨਾਮ ਦੱਸੋ, ਕੀ ਨਾਮ ਤੁਹਾਡਾ?
ਮੇਰਾ ਨਾਮ ਵਿੱਕੀ ਗੋਲਡ ਹੈ ਜੀ, ਖਾਂਬਰਾ ਚਰਚ। ਇਹ ਬੰਦੇ ਜਿਹੜੇ BHANA_SIDHU ਆ, ਤੇਜਸਵੀ ਮਨਹਾਸ ਆ ਤੇ ਭਗਤ ਸਿੰਘ ਜਿਹੜਾ ਆਜ਼ਾਦੀ ਆ ਦੁਆਬੀ, ਇਹ ਬੰਦੇ ਸਿਰੇ ਦੇ ਲੀਰਾਂ ਆ, ਜਿਹਨੂੰ ਲੀਰਾਂ ਕਹਿੰਦੇ।
ਜਾਂ ਤੁਸੀਂ ਕਰ ਇਹਨੂੰ ਕਰ ਲਓ ਪਹਿਲੇ ਤਾਰ ਨੂੰ। ਮੈਂ ਕਰਦਾ।
ਇਹ ਠੱਗ ਆ, ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਨੰਬਰ ਬਣਾਉਂਦੇ ਆ। ਇਹ ਲੋਕਾਂ ਨੂੰ ਲੋਕਾਂ ਕੋਲ ਪੈਸੇ ਲੈਂਦੇ ਆ। ਔਰ ਜੋ ਵੀ ਇਹਨਾਂ ਨੇ ਕਾਂਡ ਕੀਤਾ ਆ, ਸਾਡੇ ਸਪਿਰਚੁਅਲ ਮਾਤਾ ਪਿਤਾ ਦਾ ਪੁਤਲਾ ਫੂਕਿਆ ਇਹਨਾਂ ਨੇ। ਅਸੀਂ ਅੱਜ ਇਹਨਾਂ ਦੇ ਪੁਤਲੇ ਇੱਥੇ ਫੂਕਾਂਗੇ ਔਰ ਅਸੀਂ ਇਹਨਾਂ ਨੂੰ ਚੈਲੰਜ ਕਰਾਂਗੇ, ਜੇ ਤੁਹਾਡੇ- ਤੁਸੀਂ ਤੁਹਾਡੇ ਇੱਕ ਮਾਂ ਦਾ ਦੁੱਧ ਪੀਤਾ ਨਾ, ਸਾਡੇ ਨਾਲ ਜਿੱਥੇ ਨਾ ਜਿੱਥੇ ਮਰਜ਼ੀ ਇਕੱਲੇ ਨਾਲ ਇਕੱਲਾ ਆ ਜਾਵੇ, ਜਿੱਥੇ ਮਰਜ਼ੀ ਆ ਜਾਵੇ। ਜੇ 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 ਤੁਸੀਂ ਕਹਿੰਦੇ ਆ ਮੈਂ ਮੈਂ BHANA_SIDHU ਤੂੰ ਸਿਰੇ ਦਾ ਚੋਰ ਆ, ਤੇਰੀ ਰਾਤੀ ਵੀ ਵੀਡੀਓ ਇੱਕ ਵਾਇਰਲ ਹੋਈ ਆ, ਲੋਕਾਂ ਨੇ ਠੱਗੀਆਂ ਮਾਰੀਆਂ, ਇੰਨੀਆਂ ਠੱਗੀਆਂ ਮਾਰੀਆਂ, ਦੋ ਬੰਦੇ ਤੇਰੇ ਤੇ ਕਮੈਂਟ ਕਰਦੇ ਆ। ਪਹਿਲਾਂ ਉਹਨਾਂ ਉਹਨਾਂ ਨੂੰ ਕਰ। ਤੂੰ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਆਨਲਾਈਨ ਕਹਿੰਦਾ ਮੈਂ ਲੋਕਾਂ ਦੇ ਪੈਸੇ ਦਵਾਉਣਾ। ਦੇਖੋ, ਜਿਹੜਾ ਕੋਈ ਬਿਜ਼ਨਸ ਚੱਲਦਾ, ਕੋਈ ਬਾਹਰ ਜਾਂਦਾ, ਕਿਤੇ ਜਾਂਦਾ, ਸਾਡਾ ਉਹਨਾਂ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਕੋਈ ਬੰਦਾ ਸਾਡਾ ਕੋਈ ਰਿਸ਼ਤੇਦਾਰ ਨਹੀਂ। ਜੇ ਕੋਈ ਬੰਦਾ ਅੱਜ ਤੁਸੀਂ ਜਾ ਕੇ ਦੇਖ ਲਓ, ਬੱਸ ਸਟੈਂਡ ਸਾਰਾ ਏਜੰਟਾਂ ਨਾਲ ਭਰਿਆ ਹੋਇਆ, ਏਜੰਟ ਅਸੀਂ ਉੱਥੇ ਬਿਠਾਏ ਆ। ਤੁਸੀਂ ਕ੍ਰਿਸਚਨ ਧਰਮ ਨੂੰ ਟਾਰਗੇਟ ਕਰਦੇ ਆ। ਇਹ ਜਿਹੜੀਆਂ ਚੀਜ਼ਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੇ ਤੁਸੀਂ ਬਾਰ-ਬਾਰ ਲੋਕਾਂ ਨੂੰ ਗੁੰਮਰਾਹ ਕਰਕੇ ਕ੍ਰਿਸਚਨ ਧਰਮ ਧਰਮ ਦੇ ਖਿਲਾਫ ਇਦਾਂ ਅਪਸ਼ਬਦ ਬੋਲਾਂਗੇ ਤੇ ਅਸੀਂ ਵੀ ਰੋਡਾਂ ਤੇ ਆ ਕੇ ਤੁਹਾਡੇ ਖਿਲਾਫ ਬੋਲਾਂਗੇ। ਇਹ ਆਪਣੀ ਮੰਜੀ ਥੱਲੇ ਸੋਟਾ ਮਾਰੋ ਪਹਿਲੋਂ। ਤੁਸੀਂ ਸਾਡੇ ਚਰਚਾਂ ਨੂੰ, ਸਾਡੇ ਪਾਸਟਰ ਨੂੰ ਖੋਤੀ ਪਾਸਟਰ ਕਹਿੰਦੇ ਆ, ਤੁਹਾਡੀ ਔਕਾਤ ਕੀ ਆ? ਤੁਹਾਡੇ ਜੇ ਦਮ ਆ, ਮੈਨੂੰ ਫੋਨ ਕਰੋ, ਮੇਰਾ ਨੰਬਰ ਨੋਟ ਕਰੋ, ਤੇ ਮੈਂ ਤੁਹਾਨੂੰ ਦੱਸੂਗਾ। ਵਿੱਕੀ ਗੋਲਡ ਖਾਂਬਰਾ ਚਰਚ, ਨੈਟ ਤੇ ਚੈੱਕ ਕਰ ਲਓ। ਅੱਜ ਤੱਕ ਅਸੀਂ ਕਿਸੇ ਨਾਲ ਧੱਕਾ ਨਹੀਂ ਕੀਤਾ, ਪਰਮੇਸ਼ਰ ਦਾ ਕੰਮ ਕੀਤਾ, ਉਹ ਕਰਦੇ ਰਹਿਣਾ, ਨਾ ਡਰਦੇ ਅਸੀਂ। ਅਸੀਂ ਸ਼ੇਰ ਆ, ਯਹੂਦਾ ਸ਼ੇਰ ਬੱਬਰ ਆ।